ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ ਤੇ ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ। ਪਹਿਲਾਂ ਤਾਂ ਨਾ ਤੁਸੀਂ ਇੱਕ ਆ ਵੀਡੀਓ ਦੀ ਕਲਿੱਪ ਦੇਖੋ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਕੁੜੀਆਂ ਆਪਦੀ ਆਪ ਵਿਆਹ ਕਰਾਉਂਦੀਆਂ, ਮੈਨੂੰ ਐਂ ਦੱਸੋ ਵੀ ਕਿ ਸੌ ਚੋਂ ਦਸ ਵੱਸਦੀਆਂ, ਜੇ ਨਹੀਂ ਤਾਂ ਗੱਲ ਝੂਠੀ ਹੈ ਤਾਂ ਦੱਸ ਦਿਓ। ਅੱਗੇ ਪਹਿਲੋਂ ਪਹਿਲ ਤਾਂ ਦਾਰੇ ਕਰਕੇ ਆਉਂਦੇ ਸੀਗੇ ਸਾਕ, ਉਹ ਕਰਿ ਆਉਂਦੇ ਆਖਦੇ ਵੀ ਠੀਕ ਹੈ ਜੀ ਜੇ ਕਰਿਆ। ਉਸ ਤੋਂ ਬਾਅਦ ਫਿਰ ਵੇਖ ਵਿਖਾਈ ਦਾ ਕੰਮ ਚੱਲ ਪਿਆ, ਤੇ ਹੁਣ ਤਾਂ ਕੁੜੀਆਂ ਆਪ ਹੀ ਪਸੰਦ ਕਰੀ ਜਾਂਦੀਆਂ, ਕਿਸੇ ਦਾ ਨਾ ਪਿਓ ਦਾ ਡਰ ਆ ਤੇ ਨਾ ਮਾਂ ਦਾ ਡਰ ਆ ਨਾ ਭਰਾ ਦਾ ਡਰ ਆ।
ਸੋ ਤੁਸੀਂ ਆਹ ਕਲਿੱਪ ਦੇਖ ਲਈ ਹੋਣੀ ਹੈ ਬਜ਼ੁਰਗ ਦੀ। ਉਹ ਬਜ਼ੁਰਗ ਕੀ ਕਹਿ ਰਿਹਾ? ਬਜ਼ੁਰਗ ਕਹਿ ਰਿਹਾ ਕਿ ਜਿਹੜੀਆਂ ਲਵ ਮੈਰਿਜਾਂ ਹੁੰਦੀਆਂ ਸੌ ਦੇ ਵਿੱਚੋਂ ਦਸ ਪਰਸੈਂਟ ਹੀ ਕਾਮਯਾਬ ਹੁੰਦੀਆਂ, ਨੱਬੇ ਪਰਸੈਂਟ ਕਾਮਯਾਬ ਨਹੀਂ ਹੁੰਦੀਆਂ। ਇਹਦਾ ਮਤਲਬ ਕੀ ਆ? ਬਜ਼ੁਰਗ ਆ ਜਿਹੜੇ, ਉਹਨਾਂ ਦਾ ਐਕਸਪੀਰੀਅੰਸ ਬੋਲਦਾ, ਉਹਨਾਂ ਦੀਆਂ ਆਪਣੀਆਂ ਉਮਰਾਂ ਹੰਢਾਈਆਂ ਉਹਨਾਂ ਨੇ, ਹਨਾ, ਏਡੇ ਏਡੇ ਚਿੱਟੀਆਂ ਦਾੜੀਆਂ ਉਹਨਾਂ ਦੀਆਂ ਐਵੇਂ ਨਹੀਂ ਆ। ਉਹਨਾਂ ਨੂੰ ਪਤਾ ਵੀ ਲਵ ਮੈਰਿਜਾਂ ਜਿਹੜੀਆਂ ਅੱਜ ਕੱਲ੍ਹ ਨੌਜਵਾਨ ਕਰਾ ਰਹੇ ਆ, ਇਹ ਕਾਮਯਾਬ ਨਹੀਂ ਹੋ ਰਹੀਆਂ। ਅਰੇਂਜ ਮੈਰਿਜ ਆ ਜਿਹੜੀ ਉਹ ਕਾਮਯਾਬ ਹੁੰਦੀ ਹੈ। ਜਿਵੇਂ ਬਜ਼ੁਰਗ ਕਹਿੰਦਾ ਵੀ ਪਹਿਲਾਂ ਹੁੰਦਾ ਸੀਗਾ ਕੋਈ ਦੇਖਾ ਦਿਖਾਈ ਵੀ ਨਹੀਂ ਕਰਦੇ ਸੀ, ਕੁਛ ਨਹੀਂ ਕਰਦੇ ਸੀਗੇ, ਬਸ ਵਿਚੋਲਾ ਜਾਂਦਾ ਸੀਗਾ, ਸਿੱਧਾ ਜਾ ਕੇ ਸ਼ਗਨ ਪਾਇਆ ਹੁੰਦਾ ਸੀ, ਪੱਖ ਠੱਕ ਕਰਿਆ ਹੁੰਦਾ ਸੀ ਤੇ ਮੁੰਡਾ ਵਿਆਹ ਵਾਲੇ ਦਿਨ ਹੀ ਕੁੜੀ ਦਾ ਮੂੰਹ ਵੇਖਦਾ ਸੀਗਾ ਤੇ ਉਹ ਵਿਆਹ ਕਾਮਯਾਬ ਵੀ ਹੁੰਦੇ ਸੀਗੇ, ਸਾਰੀ ਉਮਰ ਨਿਭਦੀ ਸੀ, ਵਧੀਆ ਰਿਸ਼ਤੇ ਹੁੰਦੇ ਸੀ। ਤੇ ਅੱਜ ਕੱਲ੍ਹ ਕੀ ਚੱਲ ਪਿਆ? ਅੱਜ ਕੱਲ੍ਹ ਪਹਿਲਾਂ ਤਾਂ ਜੀ ਵੇਖਾ ਵਿਖਾਈ ਕਰਦੇ ਆ, ਮੁੰਡਾ ਕਹਿੰਦਾ ਮੈਂ ਕੁੜੀ ਦੇਖਣੀ ਹੈ, ਕੁੜੀ ਕਹਿੰਦੀ ਹੈ ਮੈਂ ਮੁੰਡਾ ਦੇਖਣਾ। ਉਸ ਤੋਂ ਬਾਅਦ ਫੋਨ 'ਤੇ ਗੱਲਾਂ ਹੁੰਦੀਆਂ। ਅੱਧੇ ਰਿਸ਼ਤੇ ਤਾਂ ਫੋਨਾਂ 'ਤੇ ਹੀ ਟੁੱਟ ਜਾਂਦੇ ਆ ਜਦੋਂ ਫੋਨ 'ਤੇ ਗੱਲਾਂ ਹੋਣ ਲੱਗ ਜਾਂਦੀਆਂ। ਚੱਲ ਮੰਨ ਲਓ ਰਿਸ਼ਤਾ ਹੋ ਵੀ ਗਿਆ, ਉਹ ਤੋਂ ਬਾਅਦ ਵਿੱਚ ਕਹਿ ਦਿੰਦੇ ਆ ਜੀ ਚੱਲ ਆਪਾਂ ਵਿਆਹ ਰੁਕ ਕੇ ਕਰਾਂਗੇ। ਅਰੇਂਜ ਮੈਰਿਜ ਦੀ ਗੱਲ ਕਰਦੇ ਹਾਂ ਆਪਾਂ, ਕਹਿੰਦੇ ਆ ਜੀ ਰੁਕ ਕੇ ਮੈਰਿਜ ਕਰਾਂਗੇ ਆਪਾਂ, ਜੇ ਕਰਾਂਗੇ ਉਹ ਕਰਾਂਗੇ। ਉਹ ਫੋਨ 'ਤੇ ਗੱਲ ਕਰਨ ਲੱਗ ਜਾਂਦੇ ਆ। ਫੋਨ 'ਤੇ ਕੁਛ ਕੁ ਗੱਲਾਂ ਅਜਿਹੀਆਂ ਹੋ ਜਾਂਦੀਆਂ, ਕੋਈ ਪਾਸਟ ਸਾਹਮਣੇ ਆ ਜਾਂਦਾ ਜਾਂ ਕੁਛ ਲੜਾਈ ਪੜਾਈ ਜਾਂ ਕੁਛ ਵੀ ਹੋ ਜਾਂਦਾ, ਉਹ ਰਿਸ਼ਤਾ ਜਦੋਂ ਤੱਕ ਵਿਆਹ ਹੋਣਾ ਹੁੰਦਾ ਉਦੋਂ ਤੱਕ ਟੁੱਟ ਜਾਂਦਾ। ਤੇ ਇਹਦੇ ਵਿੱਚ ਫਿਰ ਕਹਿ ਕਹਿ ਦਿੰਦੇ ਆ ਵੀ ਕੁੜੀ ਵਾਲਿਆਂ ਦੀ ਬੇਇੱਜ਼ਤੀ ਹੋ ਗਈ ਵੀ ਅਗਲੇ ਨੇ ਸ਼ਗਨ ਪਾ ਕੇ ਛੱਡਤਾ, ਜਾਂ ਕਹਿ ਦਿੰਦੇ ਆ ਵੀ ਮੁੰਡੇ ਦੀ ਬੇਇੱਜ਼ਤੀ ਹੋ ਗਈ ਵੀ ਕੁੜੀ ਵਾਲੇ ਨੇ ਛੱਡਤਾ ਹੋਊਗਾ, ਵੀ ਮੁੰਡਾ ਕੋਈ ਨਸ਼ੇ ਪੱਤੇ ਜਾਂ ਕੁਛ ਕਰਦਾ ਹੋਊਗਾ, ਐਰਾ ਵਗੈਰਾ ਜਾਂ ਕੁਛ ਵੀ ਲਾ ਲਓ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਲਵ ਮੈਰਿਜਾਂ ਦੀ। ਲਵ ਮੈਰਿਜਾਂ ਜਿਹੜੀਆਂ ਇਹ ਕਿਉਂ ਨਹੀਂ ਸਿਰੇ ਚੜ੍ਹਦੀਆਂ? ਕਹਿੰਦੇ ਆ ਵੀ ਪਿਆਰ ਕਰਦੇ ਹੁੰਦੇ ਆ ਮੁੰਡਾ ਕੁੜੀ ਇੱਕ ਦੂਜੇ ਨੂੰ, ਤੇ ਇਹ ਸਿਰੇ ਕਿਉਂ ਨਹੀਂ ਚੜ੍ਹਦੀਆਂ? ਸਿਰੇ ਸਮਾਂ ਦੀ ਚੜ੍ਹਨੀਆਂ ਚਾਹੀਦੀਆਂ, ਕਿਉਂਕਿ ਜਦੋਂ ਇੱਕ ਦੂਜੇ ਨੂੰ ਆਪਾਂ ਪਹਿਲਾਂ ਬਹੁਤ ਲੰਮੇ ਸਮੇਂ ਤੋਂ ਜਾਣਦੇ ਹਾਂ, ਇੱਕ ਦੂਜੇ ਨੂੰ ਕਾਫੀ ਲੰਮੇ ਸਮੇਂ ਤੋਂ ਇੱਕ ਦੂਜੇ ਨਾਲ ਆਪਾਂ ਟੱਚ ਦੇ ਵਿੱਚ ਆ, ਕੋਈ ਪੰਜ ਸਾਲਾਂ ਤੋਂ, ਦਸ ਸਾਲਾਂ ਤੋਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣੂ, ਇੱਕ ਦੂਜੇ ਤੋਂ ਇੱਕ ਦੂਜੇ ਨੂੰ ਇੱਕ ਇੱਕ ਚੀਜ਼ ਜਾਣਦੇ ਆ, ਇੱਕ ਦੂਜੇ ਦੀ ਪਸੰਦ ਨਾ ਪਸੰਦ ਹਰੇਕ ਚੀਜ਼ ਨੂੰ ਆਪਾਂ ਜਾਣਦੇ ਹਾਂ, ਫਿਰ ਵੀ ਰਿਸ਼ਤਾ ਸਿਰੇ ਕਿਉਂ ਨਹੀਂ ਚੜ੍ਹਦਾ? ਇਸ ਦਾ ਮੇਨ ਕਾਰਨ ਕੀ ਹੋ ਸਕਦਾ? ਫਿਰ ਵੀ ਲਵ ਮੈਰਿਜਾਂ ਜਿਹੜੀਆਂ ਉਹ ਦਸ ਕੁ ਪਰਸੈਂਟ ਹੀ ਕਾਮਯਾਬ ਕਿਉਂ ਹੁੰਦੀਆਂ, ਬਾਕੀ ਨੱਬੇ ਪਰਸੈਂਟ ਡਿਵੋਰਸ ਜਾਂ ਉਹਨਾਂ ਦੇ ਵਿੱਚ ਕੋਈ ਨਾ ਕੋਈ ਰੌਲਾ ਘਚੋਲਾ ਚੱਲਦਾ ਹੀ ਰਹਿੰਦਾ, ਜਾਂ ਮਾਂ ਪਿਓ ਨੂੰ ਘਰ ਚੋਂ ਕੱਢਿਆ ਜਾਂਦਾ ਜਾਂ ਮਾਂ ਪਿਓ ਨੂੰ ਅੱਡ ਕੀਤਾ ਜਾਂਦਾ। ਇਹ ਕਿਉਂ ਹੁੰਦਾ? ਹੁਣ ਆਪਾਂ ਇਹਦੇ ਉੱਤੇ ਗੱਲਬਾਤ ਕਰਦੇ ਹਾਂ। ਹੁਣ ਆਉਂਦੇ ਹਾਂ ਮੁੱਦੇ ਦੀ ਗੱਲ ਦੇ ਉੱਤੇ, ਇਹ ਹੁੰਦਾ ਕਿਉਂ ਆ?
ਪਹਿਲੀ ਗੱਲ, ਕਿਉਂਕਿ ਜਦੋਂ ਆਪਾਂ ਪਹਿਲਾਂ ਮੁੰਡਾ ਤੇ ਕੁੜੀ ਆਪਸ ਵਿੱਚ ਗੱਲ ਕਰਦੇ ਆ ਹਨਾ, ਮੁੰਡਾ ਕੁੜੀ ਨੂੰ ਬਹੁਤ ਜ਼ਿਆਦਾ ਸੁਪਨੇ ਵਿਖਾਉਂਦਾ, ਆਪਾਂ ਵਿਆਹ ਤੋਂ ਬਾਅਦ ਐਂ ਕਰਾਂਗੇ, ਆਪਾਂ ਵਿਆਹ ਤੋਂ ਬਾਅਦ ਉਹ ਕਰਾਂਗੇ, ਆਪਾਂ ਵਾਹ ਕਰਾਂਗੇ। ਇੱਕ ਹਿਸਾਬ ਨਾਲ ਕਹਿ ਦੋ ਕਿ ਡਰਪੈਲ ਸੜਦਾ, ਗੱਪ ਮਾਰਦਾ ਮੁੰਡਾ, ਬਹੁਤ ਕੁਛ ਕਰਦਾ। ਉਹਨੂੰ ਹੁੰਦਾ ਵੀ ਵਿਆਹ ਹੋ ਜੇ ਚੱਲ ਸਾਡਾ ਹਨਾ। ਵੀ ਪਹਿਲੀ ਗੱਲ ਤਾਂ ਅੱਜ ਕੱਲ੍ਹ ਪਿਆਰ ਕੀ ਰਹਿ ਗਏ, ਪਿਆਰ ਰਹਿ ਗਏ ਇੱਕ ਦੂਜੇ ਨੂੰ ਵੇਖਣਾ ਵੀ ਸੋਹਣਾ ਹੈਗਾ ਇਹ, ਇਹ ਸੋਹਣੀ ਆ, ਬਸ। ਰੂਹਾਂ ਰੂਹਾਂ ਨੂੰ ਕੋਈ ਨਹੀਂ ਜਾਂਦਾ, ਸੋਹਣੇ ਤੇ ਡੁੱਲ ਜਾਂਦੇ ਆ। ਹਵਸ ਭਰੀ ਪਈ ਆ ਅੰਦਰ, ਕਾਮ ਵਾਸਨਾ ਤਾਂ ਦੀ ਹੋਈ ਪਈ ਆ। ਸੋਹਣਾ ਦੇਖ ਕੇ ਆਪਾਂ ਉਹਨੂੰ ਗੱਪ ਮਾਰਦੇ ਆ, ਪੰਪ ਮਾਰਦੇ ਆ ਵੀ ਆਪਾਂ ਆਹ ਤੇਰੇ ਵਾਸਤੇ ਮੈਂ ਕਰ ਦੂੰਗਾ, ਤੇਰੇ ਵਾਸਤੇ ਮੈਂ ਫਲਾਨਾ ਕਰ ਦੂੰ, ਮੈਂ ਧੌਂਕਾ ਕਰ ਦੂੰਗਾ, ਤੂੰ ਮੇਰੇ ਨਾਲ ਵਿਆਹ ਕਰਾ, ਮੈਂ ਤੈਨੂੰ ਪਿਆਰ ਬਹੁਤ ਕਰ ਦਾਂਗਾ ਹਨਾ। ਚਲੋ ਜੀ, ਵਿਆਹ ਹੋ ਜਾਂਦਾ। ਜਿਹੜੇ ਗੱਪ ਮਾਰੇ ਹੁੰਦੇ ਆ ਮੁੰਡੇ ਨੇ, ਉਸ ਤੋਂ ਬਾਅਦ ਜਦੋਂ ਪਰਿਵਾਰ ਆਪਣੇ ਪਤਾ ਹੀ ਆਪਣੇ ਪਰਿਵਾਰਾਂ ਦੇ ਵਿੱਚ ਉਹ ਕੁਛ ਨਹੀਂ ਚੱਲਦਾ। ਕੁੜੀ ਨੂੰ ਪਹਿਲਾਂ ਆਪਾਂ ਸੁਪਨੇ ਦਿਖਾਤੇ ਵੀ ਤੈਨੂੰ ਮੈਂ ਕੰਮ ਵੀ ਨਹੀਂ ਕਰਨ ਦੇਊਂਗਾ, ਤੈਨੂੰ ਮੈਂ ਰਾਣੀਆਂ ਵਾਂਗੂ ਘਰੇ ਰੱਖੂੰਗਾ, ਮੈਂ ਤੈਨੂੰ ਹਨੀਮੂਨ ਤੇ ਲੈ ਕੇ ਜਾਊਂਗਾ, ਤੈਨੂੰ ਮੈਂ ਸ਼ਾਪਿੰਗ ਕਰਾਊਂਗਾ, ਤੈਨੂੰ ਮੈਂ ਇਹ ਕਰਾਊਂਗਾ, ਤੈਨੂੰ ਮੈਂ ਲੱਲਾ ਪੱਬਾ ਬਹੁਤ ਕੁਛ ਹੁੰਦਾ। ਫਿਰ ਜਦੋਂ ਕੁੜੀ ਉਹ ਡਿਮਾਂਡਾਂ ਕਰਦੀ ਹੈ ਘਰੇ ਆ ਕੇ ਵੀ ਮੈਨੂੰ ਸ਼ਾਪਿੰਗ ਕਰਵਾ, ਮੈਨੂੰ ਹਨੀਮੂਨ ਤੇ ਲੈ ਕੇ ਚੱਲ, ਹੈ ਨਾ, ਪੋਸੀਬਲ ਹੀ ਨਹੀਂ ਉਹ। ਕਿਉਂਕਿ ਆਪਣੇ ਪਿੰਡਾਂ ਦੇ ਵਿੱਚ, ਖਾਸ ਕਰ ਪਿੰਡਾਂ ਦੇ ਵਿੱਚ ਕਿਹੜੇ ਹਨੀਮੂਨ ਹੁੰਦੇ ਆ? ਪਿੰਡਾਂ ਦੇ ਵਿੱਚ ਆਪਣੇ ਕੰਮ ਵੀ ਕਰਨਾ ਪੈਂਦਾ, ਮੱਝਾਂ ਗਾਵਾਂ ਆਪਣੇ ਪਸ਼ੂ ਰੱਖੇ ਹੁੰਦੇ ਆ, ਗੋਹਾ ਕੂੜਾ ਚੱਕਣਾ ਪੈਂਦਾ। ਪਰ ਮੁੰਡੇ ਨੇ ਕੀ ਕਿਹਾ ਹੁੰਦਾ ਪਹਿਲਾਂ ਕੁੜੀ ਨੂੰ ਵੀ ਤੈਨੂੰ ਮੈਂ ਕੰਮ ਨਹੀਂ ਕਰਨ ਦੇਊਂਗਾ। ਪਰ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਤਾਂ ਆਪਣੇ ਕੰਮ ਹੀ ਬਹੁਤ ਹੁੰਦਾ। ਘੱਟੋ ਘੱਟ ਜ਼ਿਮੀਂਦਾਰਾਂ ਪਰਿਵਾਰ ਦਾ ਵੇਖਿਆ ਜਾਵੇ ਤਾਂ ਜੇ ਦਸ ਦਸ ਪੰਦਰਾਂ ਪੰਦਰਾਂ ਜਾਣਿਆਂ ਦੀਆਂ ਤਾਂ ਘਰੇ ਰੋਟੀਆਂ ਹੀ ਪਕਾਉਣੀਆਂ ਪੈਂਦੀਆਂ, ਜਦੋਂ ਖੇਤ ਕਣਕਾਂ ਵੱਢਦੇ ਆ ਜਾਂ ਝੋਨਾ ਲਾਉਂਦੇ ਆ, ਇੰਨੀਆਂ ਰੋਟੀਆਂ ਹੁਣ ਕੁੜੀ ਕਿੱਥੋਂ ਪਕਾ ਲੂਗੀ? ਪਹਿਲੀ ਗੱਲ ਤਾਂ ਕੁੜੀਆਂ ਨੇ ਕੰਮ ਕਰਨੇ ਤਾਂ ਛੱਡ ਹੀ ਦਿੱਤੇ ਆ ਹਨਾ, ਕੁੜੀਆਂ ਕੰਮ ਹੀ ਨਹੀਂ ਕਰਦੀਆਂ। ਨਾ ਆਪਣੇ ਮਾਂ ਪਿਓ ਆ ਜਿਹੜੇ ਕੁੜੀਆਂ ਨੂੰ ਕੰਮਾਂ ਤੇ ਲਾਉਂਦੇ ਆ, ਲਾਉਣਾ ਚਾਹੀਦਾ। ਕੁੜੀਆਂ ਜੇ ਗੋਹਾ ਕੂੜਾ ਚੱਕਦੀਆਂ, ਕਹਿ ਦਿੰਦੀਆਂ ਸਾਡੇ ਨਹੁੰ ਖਰਾਬ ਹੁੰਦੇ ਆ, ਸਾਡਾ ਆਹ ਖਰਾਬ ਹੁੰਦਾ, ਫਲਾਨਾ ਤੋਂ ਕਰਨਾ। ਇੱਥੇ ਜਾ ਕੇ ਕਲੈਸ਼ਿਸ ਹੋਣੇ ਸ਼ੁਰੂ ਹੋ ਜਾਂਦੇ ਆ ਉਹਨਾਂ ਦੇ ਵਿੱਚ ਹਨਾ। ਪਹਿਲੀ ਗੱਲ ਤਾਂ ਇੱਥੋਂ ਰਿਸ਼ਤੇ ਟੁੱਟ ਜਾਂਦੇ ਆ। ਉਸ ਤੋਂ ਬਾਅਦ ਕੀ ਹੁੰਦਾ, ਫੇਰ ਆ ਜਾਂਦਾ ਕੁੜੀ ਚਾਹੁੰਦੀ ਆ ਬਈ ਮੈਂ ਛੋਟੀ ਫੈਮਿਲੀ ਮੇਰੀ ਹੋਵੇ, ਮੇਰੀ ਸੱਸ ਨਾ ਮੈਨੂੰ ਕੁਛ ਕਵੇ। ਕਿਉਂਕਿ ਅਕਸਰ ਆਪਾਂ ਵੇਖਦੇ ਹਾਂ ਜਿਹੜੀਆਂ ਸੱਸ ਹੁੰਦੀ ਆ ਉਹਨੂੰ ਆਪਾਂ ਮਾਂ ਦਾ ਦਰਜਾ ਦਿੰਦੇ ਆ ਤੇ ਦਰਜਾ ਦੇਣਾ ਵੀ ਚਾਹੀਦਾ। ਆਪਣੀ ਦੂਜੀ ਮਾਂ ਹੁੰਦੀ ਆ। ਮਾਂ ਨੇ ਹੁਣ ਮਾਂ ਆਪਦੀ ਧੀਆਂ ਵਾਂਗੂ ਰੱਖਦੀ ਆ ਨੂੰਹ ਨੂੰ। ਕਈ ਕਈ ਥਾਵਾਂ ਤੋਂ ਆਪਾਂ ਮੰਨਦੇ ਹਾਂ ਵੀ ਨੂੰ ਸੱਸਾਂ ਵੀ ਗਲਤ ਹੁੰਦੀਆਂ, ਪਰ ਜੇ ਆਪਾਂ ਨੂੰ ਸੱਸ ਆ ਜਿਹੜੀ ਐਜ਼ ਏ ਧੀ ਆਪਾਂ ਨੂੰ ਰੱਖ ਰਹੀ ਹੈ ਤੇ ਆਪਾਂ ਨੂੰ ਉਹਦੀ ਸੇਵਾ ਪਾਣੀ ਕਰਨੀ ਚਾਹੀਦੀ, ਰੋਟੀ ਪਾਣੀ ਟਾਈਮ ਸਿਰ ਦੇਣਾ ਚਾਹੀਦਾ। ਪਰ ਜਿਹੜੀਆਂ ਕਈ ਕਈ ਨੂੰਹਾਂ ਜਿਹੜੀਆਂ ਉਹ ਕਈ ਕੰਮ ਨਹੀਂ ਕਰਦੀਆਂ, ਉਹ ਕੰਮ ਕਰਕੇ ਖੁਸ਼ ਹੀ ਨਹੀਂ ਹੁੰਦੀਆਂ। ਇੱਥੇ ਵੀ ਰੌਲਾ ਪੈਂਦਾ ਗਾ। ਉਹ ਕਹਿ ਦਿੰਦੀਆਂ ਵੀ ਤੇਰੀ ਮਾਂ, ਮੁੰਡੇ ਨੂੰ ਕਹਿ ਦਿੰਦੀਆਂ ਵੀ ਤੇਰੀ ਮਾਂ ਮੈਥੋਂ ਕੰਮ ਕਰਵਾਉਂਦੀ ਆ, ਭਾਂਡੇ ਧਵਾਉਂਦੀ ਆ, ਕੱਪੜੇ ਧਵਾਉਂਦੀ ਆ, ਰੋਟੀ ਪਕਾਉਣ ਨੂੰ ਕਹਿੰਦੀ ਆ, ਮੈਂ ਨਹੀਂ ਇਹ ਕਰ ਸਕਦੀ। ਹਾਲਾਂਕਿ ਇਹ ਕੰਮ ਕਰਨਾ ਕੰਪਲਸਰੀ ਹੈ, ਜ਼ਰੂਰੀ ਹੈ। ਕਿੰਨਾ ਕੁ ਕੰਮ ਆ, ਉੱਥੇ ਜਾ ਕੇ ਰੌਲਾ ਪੈ ਜਾਂਦਾ, ਫਿਰ ਗੱਲ ਜਾਂਦੀ ਆ ਅੱਡ ਹੋਣ ਤੇ।
ਕਿਉਂਕਿ ਮੁੰਡੇ ਨੂੰ ਕਿਹਾ ਜਾਂਦਾ ਵੀ ਤੂੰ ਆਪਦੇ ਮਾਂ ਪਿਓ ਤੋਂ ਅੱਡ ਹੋ, ਆਪਾਂ ਤਾਂ ਵੀ ਅੱਡ ਰਵਾਂਗੇ। ਹੁਣ ਮੁੰਡਾ ਉਹ ਜਿਹੜਾ ਵਿਚਾਰਾ ਉਹ ਵਿਚਾਲੇ ਫਸ ਜਾਂਦਾ, ਨਾ ਉੱਧਰ ਦਾ ਨਾ ਉੱਧਰ ਦਾ, ਉਹਨੂੰ ਵਿਚਾਲੇ ਫਸਣਾ ਪੈਂਦਾ। ਨਾ ਤਾਂ ਉਹ ਆਪਦੀ ਘਰ ਵਾਲੀ ਨੂੰ ਛੱਡ ਸਕਦਾ, ਨਾ ਆਪਦੇ ਮਾਂ ਪਿਓ ਨੂੰ ਛੱਡ ਸਕਦਾ। ਹਾਰ ਕੇ ਉਸ ਨੂੰ ਜਾਂ ਤਾਂ ਫਿਰ ਆਪਦਾ ਮਾਂ ਪਿਓ ਛੱਡ ਕੇ ਅੱਡ ਹੋਣਾ ਪੈਂਦਾ ਜਾਂ ਫਿਰ ਡਿਵੋਰਸ ਲੈਣਾ ਪੈਂਦਾ। ਇਹ ਹੋ ਗਏ ਦੋ ਕਾਰਨ, ਹਨਾ। ਇਹ ਤੋਂ ਬਾਅਦ ਵਿੱਚ ਹੋਰ ਕਾਰਨ ਆਉਂਦੇ ਆ। ਕਈ ਕਈ ਥਾਵਾਂ ਤੇ ਆਪਾਂ ਵੇਖਿਆ ਜਾਂਦਾ, ਇਸ ਦੇ ਕਹਿੰਦੇ ਹੁੰਦੇ ਆ ਨਾ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਹਰੇਕ ਚੀਜ਼ਾਂ ਦੇ ਦੋ ਪੱਖ ਹੁੰਦੇ ਆ। ਕਈ ਕਈ ਥਾਵਾਂ ਤੇ ਆਪਾਂ ਐਵੇਂ ਕਹਿ ਦਈਏ ਸੱਸ ਵੀ ਬਹੁਤ ਗਲਤ ਹੁੰਦੀ ਆ, ਹਨਾ। ਜਿੱਥੇ ਨੂੰਹਾਂ ਸਹੀ ਹੁੰਦੀਆਂ ਉਹ ਸੇਵਾ ਬਹੁਤ ਕਰਦੀਆਂ, ਜਿਹੜੀਆਂ ਸੱਸਾਂ ਉਹ ਹੱਦੋਂ ਜ਼ਿਆਦਾ ਤੰਗ ਪਰੇਸ਼ਾਨ ਕਰਦੀਆਂ, ਜ਼ਿਆਦਾ ਪਰੇਸ਼ਾਨ ਕਰਦੀਆਂ, ਤੂੰ ਤਾਨੇ ਮਾਰਦੀਆਂ, ਤੂੰ ਦਾਜ ਨਹੀਂ ਲੈ ਕੇ ਆਈ, ਤੂੰ ਇਹ ਨਹੀਂ ਲੈ ਕੇ ਆਈ, ਉਹ ਨਹੀਂ ਲੈ ਕੇ ਆਈ। ਕਹਿੰਦੇ ਹੁੰਦੇ ਆ ਨਾ ਇੱਕ ਜਿਵੇਂ ਫਿਲਮਾਂ ਦੇ ਵਿੱਚ ਦਿਖਾਉਂਦੇ ਹੁੰਦੇ ਆ ਭੈੜੀ ਜਿਹੀ ਸੱਸ, ਉੱਦਾਂ ਦੀ ਸੱਸ ਵੀ, ਉਹ ਜਿਹੀਆਂ ਬੁੜੀਆਂ ਵੀ ਆਪਣੇ ਵੇਖਣ ਨੂੰ ਮਿਲਦੀਆਂ। ਇੱਦਾਂ ਨਹੀਂ ਕਰਨਾ ਚਾਹੀਦਾ। ਉਹ ਵੀ ਕਲੈਸ਼ਸ ਬਣਦੇ ਆ, ਉਹਦੇ ਨਾਲ ਵੀ ਰੌਲਾ ਪੈਂਦਾ, ਉਹਦੇ ਨਾਲ ਵੀ ਅੱਡ ਵੱਡ ਹੋਣ ਤੱਕ ਦਾ ਨਤੀਜੇ ਪਹੁੰਚਦੇ ਆ। ਕਿਉਂਕਿ ਉਸ ਦੇ ਵਿੱਚ ਫਿਰ ਜਦੋਂ ਆਪਾਂ ਇੱਕ ਹਿਸਾਬ 'ਤੇ ਆਪਾਂ ਕਹਿੰਦੇ ਹਾਂ ਜਿਹੜੀਆਂ ਆਪਣੀਆਂ ਨੂੰਹਾਂ ਹੁੰਦੀਆਂ ਉਹਨਾਂ ਨੂੰ ਆਪਣੀ ਧੀ ਬਣਾ ਕੇ ਰੱਖਣਾ ਚਾਹੀਦਾ, ਕਿਉਂਕਿ ਜਿਹੜੀ ਆਪਣੀ ਕੁੜੀ ਆਪਾਂ ਗਾਂਹ ਤੋਰੀ ਹੁੰਦੀ ਆ, ਉੱਥੇ ਤਾਂ ਆਪਾਂ ਕਹਿੰਦੇ ਆ ਵੀ ਸਾਡੀ ਕੁੜੀ ਬਹੁਤ ਸੌਖੀ ਵਸੇ, ਸਾਰਾ ਕੁਛ ਉਹਦੇ ਹੱਥ ਵੱਸ ਹੋਵੇ, ਸਾਰੀ ਕਬੀਲਦਾਰੀ ਉਹਦੇ ਹੱਥ ਵੱਸ ਹੋਵੇ, ਅਤੇ ਜਿਹੜੀ ਆਪਾਂ ਵਿਆਹ ਕੇ ਲਿਆਉਂਦੇ ਹਾਂ ਉਹਨੂੰ ਆਪਾਂ ਕਬੀਲਦਾਰੀ ਦਿੰਦੇ ਨਹੀਂ ਬਈ। ਉਦੋਂ ਆਪਾਂ ਕੰਮ ਕਰਵਾਉਂਦੇ ਹਾਂ, ਉਹਨੂੰ ਆਪਾਂ ਨੌਕਰਾਂ ਵਾਂਗੂ ਕੰਮ ਕਰਵਾਉਂਦੇ ਹਾਂ। ਕਿਉਂ ਇੱਦਾਂ? ਕਿਉਂ ਇੱਦਾਂ ਨਹੀਂ ਹੋਣਾ ਚਾਹੀਦਾ। ਜਦੋਂ ਆਪਣੇ ਘਰੇ ਵਿਆਹ ਕੇ ਕੁੜੀ ਆ ਗਈ ਆ, ਉਹਨੂੰ ਆਪਣੀ ਧੀਆਂ ਦੇ ਵਾਂਗੂ ਉਹਦੇ ਨਾਲ ਟਰੀਟ ਕਰੋ, ਚੰਗਾ ਟਰੀਟ ਕਰੋ। ਅਤੇ ਕੁੜੀਆਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਤੁਹਾਡੀਆਂ ਸੱਸਾਂ ਹੁੰਦੀਆਂ ਉਹਨਾਂ ਦੇ ਨਾਲ ਆਪਦੀਆਂ ਮਾਵਾਂ ਵਾਂਗੂ ਪਿਆਰ ਕਰੋ, ਕਿਉਂਕਿ ਉਹ ਤੁਹਾਡੀ ਦੂਜੀ ਮਾਂ ਆ ਗਈ। ਤੁਸੀਂ ਵਿਆਹ ਕੇ ਉਸ ਘਰੇ ਆ ਗਏ ਆ, ਉੱਥੇ ਆਪਣਾ ਚੰਗਾ ਸੁਭਾਅ ਰੱਖੋ, ਆਪਦੇ ਸੱਸ ਸਹੁਰੇ ਦੀ ਸੇਵਾ ਕਰੋ, ਕਿਉਂਕਿ ਉਹ ਤੁਹਾਡਾ ਮਾਂ ਪਿਓ, ਉਹਨੇ ਹੀ ਤੁਹਾਨੂੰ ਪਾਲਣਾ ਗਾ। ਜਿਹੜਾ ਘਰ ਵਾਲਾ ਹੁੰਦਾ ਉਹ ਵਿਚਾਲੇ ਫਸ ਜਾਂਦਾ, ਉਹ ਨਾ ਤਾਂ ਜਦੋਂ ਰੌਲਾ ਪੈਂਦਾ ਉਹ ਨਾ ਤਾਂ ਆਪਦੇ ਮਾਂ ਪਿਓ ਨੂੰ ਛੱਡ ਸਕਦਾ, ਕਿਉਂਕਿ ਪਿਆਰ ਬਹੁਤ ਕਰਦਾ ਹੁੰਦਾ ਮਾਂ ਪਿਓ ਨੂੰ, ਅਤੇ ਨਾ ਹੀ ਆਪਣੀ ਘਰ ਵਾਲੀ ਨੂੰ ਛੱਡ ਸਕਦਾ, ਕਿਉਂਕਿ Love marriage ਹੋਈ ਹੁੰਦੀ ਹੈ। ਇੱਥੇ ਜਾ ਕੇ ਲਵ ਮੈਰਿਜਾਂ ਦੇ ਫਿਰ ਪੰਗੇ ਅੜਦੇ ਆ। ਕਿਤੇ ਕਿਤੇ ਕਈ ਕਈ ਥਾਵਾਂ 'ਤੇ ਆਪਾਂ ਵੇਖਦੇ ਹਾਂ ਜਿਹੜੇ ਮੁੰਡੇ ਆ ਉਹ ਜਦੋਂ ਘਰ ਦੇ ਨਹੀਂ ਮੰਨਦੇ ਆ, ਇੰਟਰਕਾਸਟ ਹੁੰਦੇ ਆ। ਇੱਥੇ ਵੀ ਕਈ ਰੌਲੇ ਪੈਂਦੇ ਆ ਜਦੋਂ ਇੰਟਰਕਾਸਟ ਹੁੰਦੀਆਂ ਮੈਰਿਜਾਂ, ਤਾਂ ਕੱਢ ਕੇ ਕਹਿ ਦਿੰਦੇ ਆਪਾਂ ਕੱਢ ਲਿਆਂਦੀ ਵੀ ਫਲਾਣੇ ਨੇ ਕੁੜੀ, ਜਾਂ ਕਹਿ ਲਓ ਕੋਰਟ ਮੈਰਿਜ ਕਰਵਾ ਲਈ, ਕੋਰਟ ਮੈਰਿਜ ਕਰਵਾ ਕੇ ਵੀ ਆਪਾਂ ਵਿਆਹ ਕਰਵਾ ਲੈਂਦੇ ਹਾਂ। ਉਹ ਜਿਹੜੀ ਸਰਾਸਰ ਬਹੁਤ ਗਲਤ ਆ। ਉਹਦੇ ਵਿੱਚ ਕਿੱਡੀ ਵੱਡੀ ਬੇਇੱਜ਼ਤੀ ਪਹਿਲਾਂ ਕੁੜੀ ਦੇ ਜਿਹੜਾ ਮਾਂ ਪਿਓ ਆ ਉਹਦੀ ਬੇਇੱਜ਼ਤੀ ਹੁੰਦੀ ਜਦੋਂ ਆਪਾਂ ਐਡਾ ਵੱਡਾ ਚੱਕਦੇ ਆ ਆਪਣੇ ਮਾਂ ਪਿਓ ਨੇ, ਹੈ ਨਾ, ਕਿੰਨੇ ਲਾਡਾਂ ਨਾਲ ਪਾਲਿਆ ਹੁੰਦਾ, ਆਪਣੇ ਸ਼ੌਕ ਪੂਰੇ ਕੀਤੇ ਹੁੰਦੇ ਆ। ਜਦੋਂ ਆਪਾਂ ਸਟੈਪ ਚੱਕਦੇ ਹਾਂ, ਆਪਾਂ ਧੱਕੇ ਨਾਲ ਵਿਆਹ ਕਰਾਉਣੇ ਆ, ਘਰਦਿਆਂ ਦੇ ਉਲਟ ਜਾ ਕੇ, ਹੈ ਨਾ, ਮਰਜ਼ੀ ਦੇ ਖਿਲਾਫ ਜਾ ਕੇ ਵਿਆਹ ਕਰਾਉਣੇ ਆ, ਕਿੱਡਾ ਗਲਤ ਡਿਸੀਜਨ ਹੁੰਦਾ ਉਹ। ਉਹਦੇ ਵਿੱਚ ਮਾਂ ਪਿਓ ਦੀ ਬੇਇੱਜ਼ਤੀ ਤਾਂ ਹੁੰਦੀ ਹੁੰਦੀ ਆ। ਉਦੋਂ ਬਾਅਦ ਵਿੱਚ ਜਦੋਂ ਵਿਆਹ ਕੇ ਉਹ ਮੁੰਡੇ ਵਾਲੇ ਘਰੇ ਜਾਂਦੀ ਆ ਨਾ, ਉੱਥੇ ਕੋਈ ਦੁੱਖ ਤਕਲੀਫ ਕੁੜੀ ਨੂੰ ਆਉਂਦੀ ਆ, ਕੋਈ ਰੌਲਾ ਘਰੇ ਪੈ ਹੀ ਜਾਂਦਾ। ਕਹਿੰਦੇ ਹੁੰਦੇ ਜੇ ਦੋ ਭਾਂਡੇ ਹੁੰਦੇ ਤਾਂ ਖੜਕਦੇ ਹੀ ਖੜਕਦੇ। ਜਦੋਂ ਉੱਥੇ ਕੋਈ ਰੌਲਾ ਰੱਪਾ ਪੈਂਦਾ ਤਾਂ ਉਹ ਜਿਹੜੀ ਕੁੜੀ ਹੁੰਦੀ ਆ ਉਹ ਕਿਸੇ ਪਾਸੇ ਜੋਗੀ ਨਹੀਂ ਰਹਿੰਦੀ। ਜੇ ਉਹ ਆਪਦੇ ਮਾਂ ਪਿਓ ਨੂੰ ਫੋਨ ਲਾਉਂਦੀ ਆ ਤਾਂ ਮਾਂ ਪਿਓ ਕਹਿ ਦਿੰਦੇ ਆ ਆਪਦੀ ਮਰਜ਼ੀ ਨਾਲ ਲੱਭਿਆ ਸੀਗਾ, ਸਾਥੋਂ ਕਿਹੜਾ ਪੁੱਛਿਆ ਸੀ, ਸਾਡੀ ਤਾਂ ਤੂੰ ਬੇਇੱਜ਼ਤੀ ਕਰਵਾ ਕੇ ਗਈ ਆ, ਆਪਦਾ ਭੁਗਤ ਨਤੀਜਾ, ਕਿਵੇਂ ਮਰਜ਼ੀ ਕਰ, ਕੁਛ ਮਰਜ਼ੀ ਕਰ। ਇੱਧਰੋਂ ਕਈ ਵਾਰ ਸੱਸ ਆ ਜਿਹੜੀ, ਸੱਸ ਜਾਂ ਸਹੁਰਾ, ਉਹ ਵੀ ਤੰਗ ਕਰਦੇ ਹੁੰਦੇ ਆ, ਜਿੱਥੇ ਆਪਾਂ ਕਈ ਕੇਸ ਵੇਖੇ ਜਿੱਥੇ ਕੁੜੀਆਂ ਸੁਸਾਈਡ ਕਰ ਜਾਂਦੀਆਂ। ਇੱਦਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜੀਆਂ ਆਪਣੀਆਂ ਸੱਸ ਹੁੰਦੀਆਂ ਉਹਨਾਂ ਨੂੰ ਜਿਹੜੀ ਆਪਣੀ ਜਿਹੜੀ ਆਪਣੇ ਘਰੇ ਵਿਆਹ ਕੇ ਆ ਗਈ ਆ ਕੁੜੀ, ਉਹਨੂੰ ਆਪਾਂ ਆਪਦੀ ਧੀ ਦੇ ਵਾਂਗੂ ਉਹਨੂੰ ਪੇਸ਼ ਕਰੀਏ। ਅਤੇ ਦੂਜੀ ਗੱਲ ਮੈਂ ਕੁੜੀਆਂ ਵਾਸਤੇ ਕਰਦਾ, ਕਦੇ ਵੀ ਇੱਦਾਂ ਦਾ ਸਟੈਪ ਨਾ ਚੱਕੋ ਜਿਹਦੇ ਵਿੱਚ ਤੁਹਾਡੇ ਮਾਂ ਪਿਓ ਦੀ ਬੇਇੱਜ਼ਤੀ ਹੋਵੇ, ਤੁਹਾਡੇ ਮਾਂ ਪਿਓ ਦਾ ਸਿਰ ਨੀਵਾਂ ਹੋਵੇ। ਕਦੇ ਵੀ ਇਹੋ ਜਿਹਾ ਸਟੈਪ ਨਾ ਚੱਕੋ। ਜੇ ਤੁਹਾਡੇ ਘਰ ਦੇ ਵਿਆਹ ਦੇ ਵਾਸਤੇ ਮੰਨਦੇ ਆ ਤਾਂ ਵਿਆਹ ਕਰੋ, ਨਹੀਂ ਤੁਹਾਡੇ ਘਰ ਦੇ ਤੁਹਾਡਾ ਕਦੇ ਵੀ ਮਾੜਾ ਨਹੀਂ ਸੋਚਣਗੇ, ਤੁਹਾਡੇ ਵਾਸਤੇ ਉਹ ਚੰਗਾ ਹੀ ਲੱਭਣਗੇ। ਕਦੇ ਕੋਈ ਵੀ ਮਾਂ ਪਿਓ ਨਹੀਂ ਹੋਊਗਾ ਜਿਹੜਾ ਆਪਦੀ ਧੀ ਦੇ ਵਾਸਤੇ ਮਾੜਾ ਘਰ ਲੱਭੂਗਾ। ਉਹ ਸ- ਸਾਰਾ ਕੁਛ ਪਤਾ ਕਰਕੇ, ਸੌ ਕੁਛ ਪਤਾ ਕਰਕੇ ਤੁਹਾਡੇ ਵਾਸਤੇ ਵਰ ਲੱਭਦਾ, ਚੰਗਾ ਥਾਂ ਲੱਭਦਾ, ਕਿਉਂਕਿ ਮਾਂ ਪਿਓ ਨੂੰ ਫਿਕਰ ਹੁੰਦਾ ਕਿ ਸਾਡੀ ਧੀ ਗਾਂਹ ਜਾ ਕੇ ਰੁਲ ਨਾ ਜਾਵੇ। ਤੁਹਾਡਾ ਮਾਂ ਪਿਓ ਤੁਹਾਡੇ ਵਾਸਤੇ ਕਦੇ ਵੀ ਗਲਤ ਮੁੰਡਾ ਨਹੀਂ ਲੱਭੂਗਾ, ਕਿਉਂਕਿ ਪੰਜਾਬ ਦੇ ਵਿੱਚ ਅੱਜ ਕੱਲ੍ਹ ਟਾਈਮ ਹੈ, ਤੁਹਾਨੂੰ ਪਤਾ ਹੀ ਹੈ ਕਿਹੋ ਜਿਹਾ ਚੱਲੀ ਜਾਂਦਾ ਨਾ, ਮੁੰਡੇ ਨਸ਼ੇ ਪੱਤੇ ਬਹੁਤ ਕਰ ਰਹੇ ਆ, ਬਹੁਤ ਗਲਤ ਕੁਛ ਹੋ ਰਿਹਾ ਅਤੇ ਮਾਂ ਪਿਓ ਨੂੰ ਬਹੁਤ ਫਿਕਰ ਹੁੰਦਾ। ਜਿਹੜੇ ਧੀ ਦਾ ਪਿਓ ਹੁੰਦਾ ਉਹਨੂੰ ਬਹੁਤ ਜ਼ਿਆਦਾ ਫਿਕਰ ਹੁੰਦੀ ਆ ਵੀ ਧੀ ਦੇ ਵਾਸਤੇ ਚੰਗਾ ਘਰ ਲੱਭਣਾ ਨਾ, ਚੰਗਾ ਸੋਹਣਾ ਸੁਨੱਖਾ ਮੁੰਡਾ ਲੱਭਣਾ, ਨਸ਼ਾ ਰਹਿਤ ਮੁੰਡਾ ਲੱਭਣਾ, ਕਿਉਂਕਿ ਇਹ ਟੈਨਸ਼ਨ ਬਹੁਤ ਹੁੰਦੀ ਹੈ। ਬਾਅਦ ਵਿੱਚ ਪਿਓ ਨੂੰ ਇੱਕ ਇਹ ਟੈਨਸ਼ਨ ਵੀ ਹੁੰਦੀ ਹੈ ਵੀ ਆਪਦੀ ਕੁੜੀ ਨੂੰ ਮੈਂ, ਕਈ ਵਾਰ ਗਾਂਹ ਦਾਜ ਦੇ ਲੋਭੀ ਟੱਕਰ ਜਾਂਦੇ ਆ ਵੀ ਮੈਂ ਕਾਰ ਲੈਣੀ ਹੈ, ਮੈਂ ਫਲਾਨਾ ਲੈਣਾ, ਮੈਂ ਧੌਂਕਾ ਲੈਣਾ, ਉਹ ਵੀ ਪੂਰੀਆਂ ਕਰਨੀਆਂ ਪੈਂਦੀਆਂ ਮੰਗਾਂ, ਹੈ ਨਾ। ਪਿਓ ਦੇ ਸਿਰ ਉੱਤੇ ਕੁੜੀ ਦੇ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਇਸੇ ਕਰਕੇ ਸਾਡੀ ਕੁੜੀਆਂ ਨੂੰ ਅਪੀਲ ਆ ਕਿ ਆਪਦੇ ਮਾਂ ਪਿਓ ਤੋਂ ਬਾਹਰ ਹੋ ਕੇ ਕੋਈ ਵੀ ਇੱਦਾਂ ਦਾ ਸਟੈਪ ਨਾ ਚੱਕੋ ਜਿਹਦੇ ਵਿੱਚ ਤੁਹਾਡੇ ਮਾਂ ਪਿਓ ਦੀ ਸਿਰ ਨੀਵਾਂ ਹੋਵੇ, ਉਹਨਾਂ ਦੀ ਪੱਗ 'ਤੇ ਦਾਗ ਲੱਗੇ। ਤੁਹਾਡੇ ਵਾਸਤੇ ਉਹ ਚੰਗਾ ਵਰ ਹੀ ਲੱਭਣਗੇ, ਤੁਹਾਡੇ ਵਾਸਤੇ ਉਹ ਪੈਸਾ ਧੇਲਾ ਜੋੜਦੇ ਆ ਤੁਹਾਡਾ ਵਿਆਹ ਕਰਨ ਵਾਸਤੇ, ਕਿਉਂਕਿ ਕਹਿੰਦੇ ਹੁੰਦੇ ਆ ਨਾ, ਮਾਂ ਪਿਓ ਨੂੰ ਆਪਦੀਆਂ ਧੀਆਂ ਦਾ ਬਹੁਤ ਜ਼ਿਆਦਾ ਪਿਆਰ ਹੁੰਦਾ, ਪਰ ਕੁਛ ਕੁ ਕੁੜੀਆਂ ਇੱਦਾਂ ਦੇ ਸਟੈਪ ਚੱਕਦੀਆਂ, ਆਪਦੇ ਮਾਂ ਪਿਓ ਦਾ ਸਿਰ ਨੀਵਾਂ ਕਰਦੀਆਂ, ਜਿਹਦੇ ਨਾਲ ਕਹਿ ਦਿੰਦੇ ਆ, ਮਾਂ ਪਿਓ ਕਹਿ ਦਿੰਦਾ ਇੱਦੂ ਤਾਂ ਅਸੀਂ ਜੰਮੀ ਨਾ ਹੁੰਦੀ, ਜੰਮਦੀ ਨੂੰ ਹੀ ਮਾਰ ਦਿੰਦੇ ਆ, ਮਾਰ ਦਿੱਤਾ ਹੁੰਦਾ ਤਾਂ ਚੰਗੀ ਚੰਗਾ ਹੁੰਦਾ। ਉਹ ਕਿਉਂ? ਕਿਉਂਕਿ ਉਹ ਥੋੜ੍ਹੀਆਂ ਜਿਹੀਆਂ ਕੁੜੀਆਂ, ਇੱਕ ਦੋ ਪਰਸੈਂਟ ਕੁੜੀਆਂ, ਉਹ ਸਾਰੀਆਂ ਕੁੜੀਆਂ ਨੂੰ ਬਦਨਾਮ ਕਰ ਦਿੰਦੀਆਂ ਜਦੋਂ ਉਹ ਗਲਤ ਸਟੈਪ ਕੋਈ ਚੱਕਦੀਆਂ, ਜਾਂ ਉਹ ਭੱਜ ਕੇ ਵਿਆਹ ਕਰਵਾ ਲੈਂਦੀਆਂ, ਜਾਂ ਉਹ ਆਪਦੇ ਮਾਂ ਪਿਓ ਨੂੰ ਗਲਤ ਫਲਤ ਬੋਲਦੇ ਆ। ਕਈ ਆਪਾਂ ਵੀਡੀਓ ਦੇਖਦੇ ਹਾਂ, ਉਹ ਆਪਦੇ ਘਰ ਵਾਲੇ ਨਾਲ, ਮੁੰਡੇ ਨਾਲ ਭੱਜ ਕੇ ਵਿਆਹ ਕਰਵਾ ਲੈਂਦੀ ਹੈ ਅਤੇ ਉਸ ਤੋਂ ਬਾਅਦ ਆਪਦੇ ਮਾਂ ਪਿਓ ਦੇ ਹੀ ਉਲਟ ਬੋਲਦੀ ਹੈ, ਅਤੇ ਉਹਦੇ ਵਿੱਚ ਮਾਂ ਪਿਓ ਦਾ ਰਹਿੰਦਾ ਕੀ ਹੈ? ਮਾਂ ਪਿਓ ਨੇ ਤੁਹਾਨੂੰ ਵੀਹ ਇੱਕੀ ਸਾਲ ਪਾਲਿਆ, ਤੁਹਾਡੀ ਤੁਹਾਡੇ ਸਾਰੇ ਸ਼ੌਂਕ ਪੂਰੇ ਕੀਤੇ ਅਤੇ ਤੁਸੀਂ ਸਿਲਾ ਉਹਨਾਂ ਨੂੰ ਕੀ ਦਿੱਤਾ ਉਸ ਤੋਂ ਬਾਅਦ ਬਈ? ਕੀ ਨਾਮ ਦਿੱਤਾ ਉਹਨਾਂ ਨੂੰ? ਇਹ ਨਾਮ ਦਿੱਤਾ, ਉਹਨਾਂ ਦੀ ਬੇਇੱਜ਼ਤੀ ਕੀਤੀ। ਸੋ ਸਭ ਭੈਣੋ, ਸਾਡੀ ਹੱਥ ਬੰਨ੍ਹ ਕੇ ਤੁਹਾਡੇ ਮੂਹਰੇ ਅਪੀਲ ਆ, ਆਪਦੇ ਮਾਂ ਪਿਓ ਦਾ ਕਦੇ ਵੀ ਸਿਰ ਨੀਵਾਂ ਨਾ ਕਰੋ। ਅਤੇ ਦੂਜੀ ਗੱਲ ਅਸੀਂ ਮੁੰਡੇ ਵਾਲੇ ਪਰਿਵਾਰਾਂ ਨੂੰ ਕਰਨੀ ਚਾਹੁੰਦੇ ਹਾਂ।
ਜਿਹੜੇ ਵੀ ਸੱਸ ਸਹੁਰਾ ਹੁੰਦੇ ਆ, ਜਦੋਂ ਆਪਣੇ ਘਰੇ ਕੋਈ ਕੁੜੀ ਵਿਆਹ ਕੇ ਆਉਂਦੀ ਆ ਤਾਂ ਉਹਨੂੰ ਆਪਦੀ ਧੀ ਦੇ ਵਾਂਗ ਉਹਨੂੰ ਸਾਂਭਿਆ ਕਰੋ, ਉਹਨੂੰ ਆਪਦੀ ਧੀ ਸਮਝ ਕੇ ਰੱਖੋ, ਕਿਉਂਕਿ ਜਦੋਂ ਆਪਣੀ ਧੀ ਗਾਂਹ ਕਿਤੇ ਵਿਆਹ ਕੇ ਜਾਂਦੀ ਹੈ ਤੇ ਆਪਾਂ ਉੱਥੇ ਵੀ ਤਾਂ ਇਹੀ ਐਕਸੈਪਟ ਕਰਦੇ ਨਾ ਵੀ ਮੇਰੀ ਧੀ ਗਾਂਹ ਰਾਜਾ ਰਾਣੀਆਂ ਵਾਂਗੂ ਰਵੇ, ਸਾਰੇ ਘਰ ਦੀ ਕਬੀਲਦਾਰੀ ਮੇਰੀ ਧੀ ਦੇ ਹੱਥ ਦੇ ਵਿੱਚ ਹੋਵੇ। ਤੇ ਉਸੇ ਤਰ੍ਹਾਂ ਹੀ ਆਪਣੇ ਘਰੇ ਵੀ ਕੁੜੀ ਵਿਆਹ ਕੇ ਆਈ ਆ, ਇਹਨੂੰ ਵੀ ਤੁਸੀਂ ਘਰ ਦੀ ਰਾਣੀ ਬਣਾ ਕੇ ਰੱਖੋ, ਕਬੀਲਦਾਰੀ ਉਹਦੇ ਹੱਥ ਵਿੱਚ ਦਿਓ, ਲੈ ਧੀਏ ਤੂੰ ਘਰ ਸਾਂਭ, ਇਹ ਘਰ ਤੇਰਾ। ਫਿਰ ਉਹ ਕੁੜੀ ਵੀ ਸਾਰੇ ਸਾਰਾ ਕੁਛ ਚੰਗੀ ਤਰ੍ਹਾਂ ਸਾਂਭੂਗੀ ਤੇ ਘਰ ਨੂੰ ਮੇਨਟੇਨ ਕਰਕੇ ਰੱਖੂਗੀ। ਜੇ ਆਪਾਂ ਆਪਦੀ ਧੀ ਵਾਸਤੇ ਚੰਗਾ ਸੋਚਦੇ ਹਾਂ ਤਾਂ ਜਿਹੜੀ ਆਪਣੇ ਘਰੇ ਵਿਆਹ ਕੇ ਆਈ ਆ ਉਹਦੇ ਵਾਸਤੇ ਵੀ ਚੰਗਾ ਸੋਚੋ, ਉਹਨੂੰ ਕਦੇ ਤੰਗ ਪਰੇਸ਼ਾਨ ਨਾ ਕਰੋ, ਕਦੇ ਉਸ ਨੂੰ ਕੋਈ ਤਾਨਾ ਮਿਹਣਾ ਨਾ ਮਾਰੋ। ਤੇ ਸਾਡੀ ਕੁੜੀਆਂ ਨੂੰ ਅਪੀਲ ਆ, ਜੇ ਤੁਹਾਡੀਆਂ ਜਿਹੜੀਆਂ ਸੱਸ ਸਹੁਰੇ ਆ ਉਹਨੂੰ ਆਪਦਾ ਹੀ ਮਾਂ ਪਿਓ ਦੇ ਵਾਂਗੂ ਟਰੀਟ ਕਰੋ, ਉਹਨਾਂ ਦੀ ਸੇਵਾ ਕਰੋ। ਜਿਵੇਂ ਹੈ ਨਾ ਕਹਿੰਦੇ ਹੁੰਦੇ ਆ ਬਜ਼ੁਰਗਾਂ ਦੀ ਸੇਵਾ ਆਪਾਂ ਨੂੰ ਕਰਨੀ ਚਾਹੀਦੀ, ਜਿਵੇਂ ਆਪਾਂ ਆਪਦੇ ਮਾਂ ਪਿਓ ਦੀ ਸੇਵਾ ਪਿੱਛੇ ਕਰਦੇ ਆ, ਉਸੇ ਤਰ੍ਹਾਂ ਗਾਂਹ ਵਾਲੇ ਘਰੇ ਆ ਕੇ ਆਪਾਂ ਨੂੰ ਇਸ ਮਾਂ ਪਿਓ ਦੀ ਸੇਵਾ ਕਰਨੀ ਚਾਹੀਦੀ ਹੈ, ਕਿਉਂਕਿ ਆਪਣਾ ਦੂਜਾ ਮਾਂ ਪਿਓ ਇਹੀ ਆ। ਇੰਨੀ ਕੁ ਸਾਡੀ ਅਪੀਲ ਸੀਗੀ, ਸਾਡੀ ਮਨਜ਼ੂਰ ਕਰੋ ਇਹ ਬੇਨਤੀ ਹੈ ਨਾ, ਅਪੀਲ। ਦਾਜ ਆ ਜਿਹੜਾ ਮੰਗਣਾ ਬੰਦ ਕਰ ਦਿਓ, ਕਿਉਂਕਿ ਮਾਂ ਪਿਓ ਆਪਦੇ ਜਵਾਕ ਨੂੰ, ਆਪਦੀਆਂ ਜਵਾਕੜੀਆਂ ਨੂੰ ਬਹੁਤ ਲਾਡਾਂ ਪਾਲ ਹੈ ਨਾ ਚਾਵਾਂ ਦੇ ਨਾਲ ਪਾਲਦਾ। ਜਿੰਨੀ ਉਹਨਾਂ ਦੀ ਹੈਸੀਅਤ ਹੁੰਦੀ ਹੈ, ਜਿੰਨੇ ਜੋਗੇ ਹੁੰਦੇ ਆ, ਉਹਨਾਂ ਉਹਨਾਂ ਕੁ ਉਹ ਆਪ ਹੀ ਆਪਦੀ ਧੀ ਨੂੰ ਦੇ ਦਿੰਦੇ ਆ। ਮੂੰਹੋਂ ਨਾ ਮੰਗਿਆ ਕਰੋ ਵੀ ਸਾਨੂੰ ਕਾਰ ਚਾਹੀਦੀ, ਸਾਨੂੰ ਵੀਹ ਲੱਖ ਚਾਹੀਦਾ, ਸਾਨੂੰ ਪੱਚੀ ਲੱਖ ਚਾਹੀਦਾ, ਨਾ ਮੰਗਿਆ ਕਰੋ, ਕਿਉਂਕਿ ਪਿਓ ਬੇਵੱਸ ਹੋ ਜਾਂਦਾ, ਮਜਬੂਰ ਹੋ ਜਾਂਦਾ, ਉਹ ਤੋਂ ਇੰਨੇ ਪੈਸੇ ਨਹੀਂ ਦਿੱਤੇ ਜਾਂਦੇ। ਕਈ ਵਾਰ ਉਹ ਗਲਤ ਸਟੈਪ ਚੱਕ ਜਾਂਦਾ, ਟੈਨਸ਼ਨ ਦੇ ਵਿੱਚ ਆਪਦੇ ਮੌਤ ਨੂੰ ਆਪਦੇ ਗਲ ਲਾ ਲੈਂਦਾ। ਤੇ ਕਈ ਵਾਰ ਆਪਾਂ ਵੇਖਦੇ ਆ ਕੁੜੀਆਂ ਨੂੰ ਇੰਨਾ ਤੰਗ ਪਰੇਸ਼ਾਨ ਕੀਤਾ ਜਾਂਦਾ, ਸਹੁਰੇ ਘਰ ਜਾ ਕੇ ਕੁੜੀਆਂ ਨੂੰ ਵੀ ਸੁਸਾਈਡ ਅਟੈਂਪਟ ਕਰਨ ਦੀ ਪੈਂਦੀ ਆ ਉਹਨਾਂ ਨੂੰ। ਆਪਣਾ ਕਈ ਵਾਰ ਆਪਾਂ ਵੇਖਦੇ ਹਾਂ ਫਾਹਾ ਲੈ ਲੈਂਦੇ ਆ ਜਾਂ ਸਪਰੇਅ ਪੀ ਲੈ ਲੈਂਦੇ ਪੀ ਲੈਂਦੇ ਆ ਕੁੜੀਆਂ, ਅੱਗ ਲਾ ਲੈਂਦੀਆਂ। ਨਾ ਕਰੋ ਇੱਦਾਂ, ਕਦੇ ਨਾ ਕਰੋ, ਇਹੋ ਜਿਹੇ ਸਟੈਪ ਨਾ ਚੱਕੋ। ਆਪਦਾ ਹਮ ਸਫਰ ਉਹ ਜਿਹਾ ਚੁਣੋ ਜਿਹਦੇ ਨਾਲ ਤੁਹਾਡੀ ਸਾਰੀ ਜ਼ਿੰਦਗੀ ਸੌਖੀ ਨਿਕਲ ਜੇ। ਜੇ ਆਪਾਂ Love marriage ਕਰਵਾਉਣੀ ਹੁੰਦੀ ਆ ਤਾਂ ਜਿਹੜਾ ਜਿਹਦੇ ਨਾਲ ਤੁਸੀਂ ਵਿਆਹ ਕਰਵਾ ਰਹੇ ਹੋ ਉਹਨੂੰ ਚੰਗੀ ਤਰ੍ਹਾਂ ਪਰਖੋ, ਉਹਨੂੰ ਚੰਗੀ ਤਰ੍ਹਾਂ ਉਹਦੇ ਬਾਰੇ ਪੁੱਛ ਪੜਤਾਲ ਕਰੋ ਕਿ ਸਾਰੀ ਉਮਰ ਇਹ ਮੈਨੂੰ ਮੇਰੇ ਨਾਲ ਚੰਗੀ ਤਰ੍ਹਾਂ ਨਿਭਾਊਗਾ, ਕਿਉਂਕਿ ਵਿਆਹ ਤੋਂ ਪਹਿਲਾਂ ਬਹੁਤ ਮਿੱਠੀਆਂ ਮਿੱਠੀਆਂ ਗੱਲਾਂ ਹੁੰਦੀਆਂ, ਪਰ ਵਿਆਹ ਤੋਂ ਬਾਅਦ ਬਹੁਤ ਕੁਛ ਬਦਲ ਜਾਂਦਾ। ਚੰਗੀ ਤਰ੍ਹਾਂ ਉਹਦੇ ਬਾਰੇ ਜਾਣੋ, ਜਾਣ ਪਛਾਣ ਕਰੋ, ਉਹਦੇ ਬਾਰੇ ਪੁੱਛ ਗਿੱਛ ਕਰੋ ਕਿ ਵਿਆਹ ਤੋਂ ਬਾਅਦ ਵੀ ਸਾਡੇ ਨਾਲ ਇੱਦਾਂ ਹੀ ਲੋਇਲ ਰਹੂਗਾ, ਸਹੀ ਰਹੂਗਾ, ਸਾਡੇ ਨਾਲ ਧੋਖਾ ਨਹੀਂ ਕਰੂਗਾ। ਅਤੇ ਮੁੰਡਿਆਂ ਨੂੰ ਵੀ ਖਾਸ ਕਰ ਕੁੜੀਆਂ ਬਾਰੇ ਜਾਣਨਾ ਚਾਹੀਦਾ ਵੀ ਕੁੜੀਆਂ ਸਾਡੇ ਨਾਲ ਸਹੀ ਰਹਿਣਗੀਆਂ। ਅੱਜ ਕੱਲ੍ਹ ਆਪਾਂ ਵੇਖਦੇ ਹਾਂ ਜ਼ਿਆਦਾਤਰ ਕੇਸ ਇਹ ਕੁੜੀਆਂ ਦੇ ਬਹੁਤ ਜ਼ਿਆਦਾ ਕੇਸ ਆ ਰਹੇ ਆ, ਜਿਹੜੀਆਂ ਕੈਨੇਡਾ ਦੇ ਵਿੱਚ ਜਾ ਜਾ ਕੇ ਜਾਂ ਅਮਰੀਕਾ ਦੇ ਵਿੱਚ ਬਾਹਰ ਜਾ ਜਾ ਕੇ ਮੁੱਕਰ ਰਹੀਆਂ, ਉਹ ਬਹੁਤ ਗਲਤ ਹੋ ਰਿਹਾ। ਮੁੰਡੇ ਇੱਥੇ ਵੀਹ ਵੀਹ ਪੱਚੀ ਪੱਚੀ ਲੱਖ ਰੁਪਈਆ ਲਾ ਕੇ ਕੁੜੀ 'ਤੇ ਹੈ ਨਾ ਬਾਹਰ ਭੇਜ ਦਿੰਦੇ ਆ, ਉੱਥੇ ਜਾ ਕੇ ਕੁੜੀ ਜਦੋਂ ਮੁੱਕਰ ਜਾਂਦੀ ਹੈ ਨਾ, ਸਾਦੀ ਨਹੀਂ, ਅਤੇ ਮੁੰਡਾ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਹਿੰਦਾ ਅਤੇ ਫਿਰ ਉਹਦੇ ਕੋਲੇ ਕੋਈ ਰਾਹ ਨਹੀਂ ਰਹਿੰਦਾ ਮੌਤ ਤੋਂ ਬਿਨਾਂ। ਅਤੇ ਸੋ ਸਾਡੀ ਕੁੜੀਆਂ ਨੂੰ ਅਪੀਲ ਹੈ, ਜੇ ਤੁਹਾਨੂੰ ਮੁੰਡਾ ਪਸੰਦ ਨਹੀਂ ਹੁੰਦਾ ਤਾਂ ਤੁਸੀਂ ਪਹਿਲਾਂ ਹੀ ਰਿਸ਼ਤੇ ਤੋਂ ਨਾ ਕਰ ਦਿਆ ਕਰੋ, ਮੁੰਡੇ ਨੂੰ ਦੱਸ ਦਿਆ ਕਰੋ, ਮੁੰਡਾ ਆਪ ਜਵਾਬ ਦੇ ਦਿਆ ਕਰੂਗਾ। ਅਤੇ ਧੱਕੇ ਨਾਲ ਇੱਦਾਂ ਦੀ ਮੈਰਿਜ ਨਾ ਕਰਵਾਇਆ ਕਰੋ ਜਾਂ ਜਿਹੜਾ ਕਿ ਤੁਹਾਨੂੰ ਗਾਂਹ ਜਾ ਕੇ, ਬਾਹਰ ਜਾ ਕੇ ਤੁਹਾਨੂੰ ਮੁੱਕਰਨਾ ਪਵੇ। ਤੁਸੀਂ ਪਰਿਵਾਰ ਨੂੰ ਪੈਸੇ ਥੱਲੇ ਵੀ ਕਰ ਦਿੰਦੀਆਂ ਅਤੇ ਬਾਅਦ ਵਿੱਚ ਮੁੰਡੇ ਨੂੰ ਸੱਦਦੀਆਂ ਵੀ ਨਹੀਂ, ਅਤੇ ਉਸ ਮੁੰਡੇ 'ਤੇ ਉਹ ਪਰਿਵਾਰ ਕੋਲੇ ਰਹਿ ਕੀ ਜਾਂਦਾ? ਪਹਿਲਾਂ ਤਾਂ ਉਹ ਪੈਸੇ ਥੱਲੇ ਆ ਜਾਂਦਾ, ਫਿਰ ਉਹਨਾਂ ਦੀ ਬੇਇੱਜ਼ਤੀ ਇੰਨੀ ਹੁੰਦੀ ਹੈ ਕਿ ਮੁੰਡੇ ਦੇ ਕੋਲੇ ਮੌਤ ਤੋਂ ਬਿਨਾਂ ਕੋਈ ਚਾਰਾ ਨਹੀਂ ਹੁੰਦਾ। ਸੋ ਇੰਨੀ ਕੁ ਸਾਡੀ ਛੋਟੀ ਜਿਹੀ ਕੋਸ਼ਿਸ਼ ਸੀਗੀ ਤੁਹਾਨੂੰ ਇੱਕ ਸੁਨੇਹਾ ਦੇਣ ਦੀ। ਜੇ ਸਾਡੀ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਕੁੜੀਆਂ ਜ਼ਰੂਰ ਸੋਚ ਸਮਝ ਕੇ ਸਟੈਪ ਚੱਕੋ ਭਾਈ ਆਪਦੇ ਵਿਆਹ ਦਾ, ਮੁੰਡੇ ਵੀ ਸੋਚ ਸਮਝ ਕੇ ਸਟੈਪ ਚੱਕਣ, ਅਤੇ ਸਾਡੀ ਮਾਂ ਪਿਓ ਨੂੰ ਵੀ ਬੇਇੱਜ਼ਤੀ ਬੇਨਤੀ ਆ ਕਿ ਆਪਦੀਆਂ ਨੂੰਹਾਂ ਨਾਲ ਆਪਣੇ ਆਪਦੇ ਧੀਆਂ ਵਾਲਾ ਵਿਵਹਾਰ ਕਰਿਆ ਕਰੋ, ਉਹਨਾਂ ਨੂੰ ਬੇਗਾਨਾ ਨਾ ਸਮਝਿਆ ਕਰੋ। ਸੋ ਸਾਡੀ ਇੱਕ ਇਹ ਨਿੱਕੀ ਜਿਹੀ ਵੀਡੀਓ ਸੀ, ਇੱਕ ਸੁਨੇਹਾ ਦੇਣ ਵਾਸਤੇ ਵੀਡੀਓ ਬਣਾਈ ਗਈ ਸੀਗੀ। ਜੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਜ਼ਰੂਰ ਸ਼ੇਅਰ ਕਰੋ, ਹਰੇਕ ਦੇ ਫੋਨ ਤੱਕ ਇਹ ਵੀਡੀਓ ਪਹੁੰਚਦੀ ਕਰ ਦਿਓ ਤਾਂ ਕਿ ਸਾਡਾ ਸੁਨੇਹਾ ਇਹ ਜਿਹੜਾ ਹਰ ਇੱਕ ਘਰ ਤੱਕ ਪਹੁੰਚਦਾ ਹੋ ਜੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ, ਵੀਡੀਓ ਲਾਈਕ ਕਰਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ, ਜੁੜੇ ਰਹੋ ਲੋਕ ਪੰਜਾਬ ਟੀਵੀ ਦੇ ਨਾਲ। ਧੰਨਵਾਦ ਜੀ।